ਸਾਡੇ ਚੈਨਲ ਵਿੱਚ ਆਪ ਜੀ ਦਾ ਸਵਾਗਤ ਹੈ ਜੀ।
ਹਾਂਜੀ।
ਤੇ ਵੱਖ-ਵੱਖ ਸਕੂਲਾਂ ਤੋਂ ਉਦਘਾਟਨ ਕਰਦੇ ਹੋਏ ਅੱਜ ਮੰਗੂਪੁਰ ਸਕੂਲ ਵਿੱਚ ਪਹੁੰਚੇ ਹੈ, ਤੇ ਕੀ ਕਹਿਣਾ ਚਾਹੋਗੇ?
ਅੱਜ ਵੈਸੇ ਤਾਂ ਅਸੀਂ ਕਾਫੀ ਦਿਨ ਤੋਂ ਜਿਹੜੇ ਕਿ ਸਕੂਲਾਂ ਦੇ ਉਦਘਾਟਨ ਕਰ ਰਹੇ ਹਾਂ ਔਰ ਪਹਿਲਾਂ ਜ਼ਿਲ੍ਹੇ ਦੇ ਵਿੱਚ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਆਏ ਸੀ ਔਰ ਉਹ ਕਰਕੇ ਗਏ ਸੀ ਸਕੂਲ ਆਫ ਐਮੀਨੈਂਸ ਦਾ ਉਦਘਾਟਨ। ਅੱਜ ਅਸੀਂ ਮੰਗੂਪੁਰ ਪਿੰਡ ਦੇ ਵਿੱਚ ਆਏ ਹਾਂ। ਪਹਿਲਾਂ ਤਾਂ ਮਿਡਲ ਸਕੂਲ ਦੀ ਜਿਹੜੀ ਚਾਰ ਦੀਵਾਰੀ ਹੈ, ਉਹਦਾ ਉਦਘਾਟਨ ਕੀਤਾ ਕਿ 6 ਲੱਖ ਦੀ ਜਿਹੜੀ 4 ਲੱਖ ਦੀ ਲਾਗਤ ਦੇ ਨਾਲ ਉਹ ਬਣੀ ਸੀ ਔਰ ਫਿਰ ਮਿਡਲ ਸਕੂਲ ਦੇ ਵਿੱਚ ਆਏ। ਟੋਟਲ ਜਿਹੜਾ ਕਿ 6,40,000 ਜਿਹੜਾ ਕਿ ਉਹਦੀ ਲਾਗਤ ਦੇ ਨਾਲ ਜਿਹੜੇ ਅੱਜ ਉਦਘਾਟਨ ਕੀਤੇ ਗਏ ਹੈ। ਔਰ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਚਾਹੇ ਸਕੂਲਾਂ ਦੇ ਕਮਰਿਆਂ ਦੀ ਗੱਲ ਕਰੀਏ, ਚਾਹੇ ਕੰਪਿਊਟਰ ਲੈਬ ਦੀ ਗੱਲ ਕਰੀਏ, ਚਾਹੇ ਬੱਚਿਆਂ ਦੇ ਡੈਸਕ ਦੀ ਗੱਲ ਕਰੀਏ, ਚਾਹੇ ਸਕੂਲਾਂ ਦੇ ਵਿੱਚ ਚਾਹੇ ਉਹਨਾਂ ਦੇ ਬੈਠਣ ਦੀ ਅੱਛਾ ਪ੍ਰਬੰਧ ਕੀਤਾ ਗਿਆ, ਚਾਹੇ ਲੈਪਟਾਪ ਦਿੱਤੇ ਗਏ, ਸਾਰਾ ਕੁਛ ਜਿਹੜਾ ਕਿ ਸਕੂਲਾਂ ਨੂੰ ਅੱਛਾ ਬਣਾਉਣ ਦੇ ਵਾਸਤੇ ਪੰਜਾਬ ਦੇ ਵਿੱਚ ਜਿਹੜੀ ਕਿ ਨਵੀਂ ਕ੍ਰਾਂਤੀ ਲਿਆਉਣ ਲਈ ਸਿੱਖਿਆ ਦੀ, ਜਿਹਦੇ ਵਿੱਚ ਸੀਐਮ ਸਾਹਿਬ ਭਗਵੰਤ ਮਾਨ ਜੀ ਔਰ ਸਾਡੇ ਮੰਤਰੀ ਹਰਜੋਤ ਸਿੰਘ ਬੈਂਸ ਜੀ ਜਿਹੜਾ ਕਿ ਉਪਰਾਲਾ ਕਰ ਰਹੇ ਹੈ ਔਰ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਜਿਹੜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜੀ ਕਿ ਇੱਕੋ ਇੱਕ, ਚਾਹੇ ਸਰਕਾਰੀ ਨੌਕਰੀਆਂ ਦੀ ਗੱਲ ਕਰੀਏ, ਜਿਹੜੀ ਕਿ ਮੈਰਿਟ ਦੇ ਆਧਾਰ 'ਤੇ ਜਿਹੜੀ ਕਿ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ, ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ।
ਅੱਛਾ ਮੈਡਮ, ਇੱਕ ਸਕੂਲਾਂ ਨੂੰ 11 ਕਰੋੜ ਦਾ ਜਿਹੜਾ ਫੰਡ ਦਿੱਤਾ ਗਿਆ ਹੈ, ਪਰ ਕਿਤੇ ਨਾ ਕਿਤੇ ਇਹ ਦੇਖਿਆ ਜਾ ਰਿਹਾ ਹੈ ਕਿ ਜਿਹੜੀ ਸਕੂਲਾਂ ਦੇ ਵਿੱਚ ਟੀਚਰ ਦੀ ਕਮੀ ਹੋਣ ਕਰਕੇ ਨਾ ਬੱਚੇ ਬੜੇ ਘੱਟ, ਪੇਰੈਂਟਸ ਬੱਚੇ ਨੂੰ ਬੜੇ ਘੱਟ ਸਕੂਲ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਭੇਜ ਰਹੇ ਹੈ।
ਨਹੀਂ, ਇੱਦਾਂ ਦੀ ਗੱਲ ਨਹੀਂ ਆ। ਹੁਣੀ ਤੁਹਾਡੇ ਸਾਹਮਣੇ ਸਾਡੇ ਦੱਸ ਕੇ ਹਟੇ ਹੈ ਟੀਚਰ ਸਾਹਿਬਾਨ ਕਿ ਜਿਹੜੇ ਨਵੇਂ ਭਰਤੀ ਕੀਤੇ ਗਏ ਆ ਟੀਚਰ, ਉਹਨਾਂ ਦੇ ਵਿੱਚੋਂ ਇਹਨਾਂ ਦੇ ਆ ਤੁਹਾਡੇ ਸਾਹਮਣੇ ਮੁੱਖੂਪੁਰ ਤੋਂ ਸਰਪੰਚ ਖੜ੍ਹੇ ਆ, ਤੇ ਸੋਨੂ ਜੀ, ਇਹਨਾਂ ਦੇ ਪਿੰਡ ਦੇ ਵਿੱਚ ਵੀ ਜਿਹੜੇ ਕਿ ਨਵੇਂ ਟੀਚਰ ਜਿਹੜੇ ਭਰਤੀ ਹੋਏ ਆ, ਉਹ ਆਏ ਆ। ਔਰ ਜਿਸ ਤਰ੍ਹਾਂ ਸਕੂਲਾਂ ਦੀ ਡਿਮਾਂਡ ਜਾਂਦੀ ਹੈ, ਪਿੰਡ ਦੇ ਸਰਪੰਚ ਸਾਹਿਬ ਦੀ ਡਿਮਾਂਡ ਜਾਂਦੀ ਹੈ, ਉਸੇ ਨੂੰ ਮੁੱਖ ਦੇਖਦੇ ਹੋਏ ਨਾਲ ਦੀ ਨਾਲ ਹਫ਼ਤੇ 'ਚ ਜਿਹੜੀ ਕਿ ਉਹ ਪੂਰੀ ਕਰਦੇ ਆ।
ਕੀ ਮੈਸੇਜ ਦੇਣਾ ਚਾਹੋਗੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਹੈਲਥ ਔਰ ਐਜੂਕੇਸ਼ਨ ਬਾਰੇ?
ਬਹੁਤ ਅੱਛਾ, ਜਿੱਦਾਂ ਕਿ ਹੈਲਥ ਦੀ ਕੀਤੀ ਤੁਸੀਂ, ਪਹਿਲਾਂ ਆਪਾਂ ਐਜੂਕੇਸ਼ਨ ਦੀ ਗੱਲ ਕੀਤੀ ਹੈ, ਹੈਲਥ ਦੇ ਬਾਰੇ 'ਚ ਗੱਲ ਕਰ ਤੁਹਾਡੇ ਨਾਲ ਕਰਦੇ ਹਾਂ ਕਿ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਆਏ ਸੀ ਔਰ ਸਾਡੇ ਜ਼ਿਲ੍ਹੇ ਨੂੰ ਜਿਹੜਾ ਕਿ ਮੈਡੀਕਲ ਕਾਲਜ ਦੇ ਕੇ ਗਏ ਹੈ ਔਰ ਅੱਛਾ ਉੱਥੇ ਮੈਡੀਕਲ ਕਾਲਜ ਖੁੱਲੂਗਾ, ਸਕੂਲ ਅੱਛੇ ਉੱਥੇ ਡਾਕਟਰ ਆਉਣਗੇ ਔਰ ਉਹ ਸਾਡੇ ਸਾਰੇ ਜ਼ਿਲ੍ਹੇ ਨੂੰ ਹੀ ਉਸ ਗੱਲ ਦਾ ਫਾਇਦਾ ਹੋਊਗਾ, ਜਿਹੜਾ ਕਿ ਸਾਡੇ ਸੀਐਮ ਸਾਹਿਬ ਨੇ ਜੋ ਇੱਥੋਂ ਸਹੁੰ ਚੁੱਕ ਕੇ, ਜਿਹੜੀ ਕਸਮ ਚੁੱਕ ਕੇ, ਜਿਹੜੀ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਦਾ ਸੁਪਨਾ ਸਾਕਾਰ ਕਰਨ ਵਾਸਤੇ ਜਿਹੜਾ ਕਿ ਉਹਨਾਂ ਨੇ ਕਦਮ ਉਠਾਇਆ ਸੀ, ਉਸ ਨੂੰ ਦੇਖਦੇ ਹੋਏ ਉਹਨਾਂ ਨੇ ਸਾਨੂੰ ਬੁਲਾ ਕੇ ਉੱਥੇ ਇਹ ਗੱਲ ਕੀਤੀ। ਅਸੀਂ ਵੀ ਉਹਨਾਂ ਦੇ ਅੱਗੇ ਡਿਮਾਂਡ ਰੱਖੀ ਕਿ ਤੁਸੀਂ ਇੱਥੇ ਸਹੁੰ ਚੁੱਕੀ ਸੀ, ਸਾਨੂੰ ਮੈਡੀਕਲ ਕਾਲਜ ਜਿਹੜਾ ਦਿੱਤਾ ਜਾਵੇ। ਉਹ ਉਹਨਾਂ ਨੇ ਸਾਡੇ ਨਵਾਂ ਸ਼ਹਿਰ ਨੂੰ ਦਿੱਤਾ। ਮੈਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਜਿਨ੍ਹਾਂ ਨੇ ਕਿ ਸਾਡੇ ਇੱਦਾਂ ਦਾ ਉਦਘਾਟਨ ਕੀਤਾ।
ਇੱਕ 25 ਕਰੋੜ ਦਾ ਫੰਡ ਦਿੱਤਾ ਗਿਆ ਹੈ ਸੜਕਾਂ ਵਾਸਤੇ, ਪਰ ਭੱਦੀ ਤੋਂ ਲੈ ਕੇ ਸਿੰਘਪੁਰ ਤੱਕ ਜਿਹੜਾ ਸੜਕ ਦਾ ਬੜਾ ਬੁਰਾ ਹਾਲ ਹੈ।
ਨਹੀਂ, ਬਸ ਸਾਰੀਆਂ ਬਣਨਗੀਆਂ ਸੜਕਾਂ ਔਰ ਸਾਰੀਆਂ ਦੇ ਟੈਂਡਰ ਹੋ ਚੁੱਕੇ ਆ। ਮੈਂ ਪਹਿਲਾਂ ਵੀ ਚੈਨਲ ਦੇ ਰਾਹੀਂ ਤੁਹਾਡੀ ਗੱਲ ਕੀਤੀ ਸੀ ਔਰ ਸੜਕਾਂ ਦੇ ਬਾਰੇ ਦੇ ਵਿੱਚ 22 ਕਰੋੜ ਰੁਪਇਆ ਆਇਆ ਔਰ ਉਹਦੇ ਲਈ ਜਿਹੜਾ ਕਿ ਅਸੀਂ ਸੜਕਾਂ ਮਈ ਦੇ ਪਹਿਲੇ ਹਫਤੇ ਤੋਂ ਸ਼ੁਰੂਆਤ ਕਰ ਦਾਂਗੇ ਉਹਨਾਂ।